ਇਹ ਨਜ਼ਾਰਾ ਬਹੁਤ ਸ਼ਾਨਦਾਰ ਹੈ। ਕਣਕਾਂ ਦੇ ਖੇਤ ਨੇ, ਖੇਤਾਂ ਦੇ ਵਿੱਚ ਮੋਟਰ ਹੈ ਤੇ ਮੋਟਰ ਦੇ ਨਾਲ ਮਕਬਰਾ ਮੁਗਲਾਂ ਦਾ। ਕਿਉਂਕਿ ਨਾਵਾਂ ਦਾ ਤੇ ਪਤਾ ਨਹੀਂ, ਜਿਵੇਂ ਚੇਲੇ ਤੇ ਗੁਰੂ ਦਾ ਮਕਬਰਾ ਦੱਸਿਆ ਸੀ ਵੀਰ ਨੇ। ਤੇ ਆਹ ਵੇਖੋ ਵੀ ਇਸ ਕਿਲੇ ਦੇ ਅੰਦਰ ਨਾ ਆਹ ਚਾਰ ਸਮਾਧਾਂ ਵੀ ਬਣੀਆਂ ਹੋਈਆਂ ਨੇ। ਆਹ ਜਗ੍ਹਾ ਤੇ ਡਾਕਟਰ ਸਤਿੰਦਰ ਸਰਤਾਜ ਦਾ ਗਾਣਾ ਸਰਦਾਰ ਜੀ, ਉਹਦੀ ਸ਼ੂਟਿੰਗ ਹੋਈ। ਗਿੱਪੀ ਗਰੇਵਾਲ ਦੀ ਇੱਕ ਮੂਵੀ ਏ, ਉਹਦੀ ਵੀ ਇੱਥੇ ਫਾਈਟ ਐਂਡ 'ਚ ਹੁੰਦੀ ਆ ਨਾ ਮੂਵੀ 'ਚ। ਤੇ ਬਾਕੀ ਹੋਰ ਤੁਹਾਨੂੰ ਪਤਾ ਹੋਣਾ, ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਤੇ ਪ੍ਰੀ ਵੈਡਿੰਗਾਂ ਵੁਡਿੰਗਾਂ ਹੁੰਦੀਆਂ ਰਹਿੰਦੀਆਂ। ਤੇ ਟਿਕਟ ਇਹਦੀ ਬਿਲਕੁਲ ਵੀ ਨਹੀਂ ਹੈ, ਕੋਈ ਐਂਟਰੀ ਨਹੀਂ ਆ, ਕੁਛ ਨਹੀਂ ਆ, ਬਸ ਤੁਸੀਂ ਆਓ। ਤੇ ਸਰਹੰਦ ਵਾਲਿਆਂ ਲਈ, ਫਤਿਹਗੜ੍ਹ ਸਾਹਿਬ ਵਾਲਿਆਂ ਲਈ ਤੇ ਇੱਕ ਪਾਰਕ ਹੈ, ਸ਼ਾਮ ਨੂੰ ਰੋਜ਼ ਸੈਰ ਸਪਾਟਾ ਹੁੰਦਾ ਭਾਈ, ਦੁਪਹਿਰੇ ਆ ਕੇ ਵੀ ਬੜਾ ਜੀ ਲੱਗਦਾ। ਉਹ ਸਾਹਮਣੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੇ ਇਸ ਪਾਸੇ ਦੀਵਾਨ ਟੋਡਰਮਲ ਜੀ ਦੀ ਹਵੇਲੀ। ਤੇ ਇੱਧਰ ਆਪਾਂ ਖੇਤਾਂ 'ਚ ਆ ਗਏ ਆ ਹੋਰ। ਤੇ ਆਹ ਤੁਹਾਨੂੰ ਲਾਈਨ ਇੱਕ ਇੱਥੇ ਦਿਸੇਗੀ, ਜਿਹੜੇ ਉਸ ਸਮੇਂ ਦੇ ਪੁਰਾਣੇ ਖੰਡਰ ਮਕਬਰੇ। ਆਹ ਵੀਰ ਨੇ ਵਧੀਆ ਸਬਜ਼ੀ ਭਾਜੀ ਲਾਈ ਏ, ਵੇਖੋ ਗਿਆ ਕਿਆਰੀਆਂ ਬਣਾ ਕੇ, ਧਨੀਆ ਉੱਗਿਆ ਸਾਰਾ ਏ, ਉਹ ਉਧਰਲੇ ਪਾਸੇ ਗੰਢੇ ਤੇ ਇੱਧਰ ਆਪਣਾ ਮੇਥਰੇ। ਤੇ ਇੱਧਰ ਵੇਖੋ ਕਰੀਬ ਕਰੀਬ ਇੱਕ ਕਨਾਲ ਦੇ ਨੇੜੇ ਵੀਰ ਨੇ ਲਸਣ ਲਾਇਆ ਹੋਇਆ ਤੇ ਉਹ ਪਰਾਂ ਮੈਨੂੰ ਲੱਗਦਾ ਸੌਂਫ ਏ। ਵਾਹ ਕਿਆ ਬਾਤ ਹੈ ਬਈ, ਥੋੜੇ ਜਿਹੇ ਥਾਂ ਦੇ ਵਿੱਚ ਹੀ ਵਧੀਆ ਕੰਮ ਕੀਤਾ ਬਾਈ। ਉਹ ਦੂਜੇ ਮਕਬਰੇ ਵਾਲੇ ਤੁਹਾਨੂੰ ਲੈ ਕੇ ਜਾਣਾ ਹੁਣ ਮੈਂ। ਕਹਿੰਦੇ ਉਸ ਸਮੇਂ ਦਾ ਸਰਹੰਦ ਦੇ ਵਿੱਚ ਤੁਸੀਂ ਇਸ ਨੂੰ ਤਾਜ ਮਹਿਲ ਦੇ ਬਰਾਬਰ ਹੀ ਮੰਨੋ, ਪਰ ਸੰਭਾਲ ਜੇਕਰ ਨਾ ਕੀਤੀ ਜਾਏ ਤੇ ਫਿਰ ਔਖਾ ਹੋ ਜਾਂਦਾ ਕੰਮ। ਇਹ ਹੈਗਾ ਜੀ ਆਪਣਾ ਬਾਠ ਫਾਰਮ। ਵਾਹ ਜੀ ਵਾਹ, ਇਹਦਾ ਮਤਲਬ ਪੁੱਛ ਕੇ ਹੀ ਜਾਣਾ ਪੈ ਸਕਦਾ ਅੰਦਰ, ਫਿਰ ਇਹਨਾਂ ਦੀ ਜ਼ਮੀਨ 'ਚ ਆ ਗਿਆ ਹਨਾ। ਮੋਟਰ ਨੰਬਰ ਜ਼ੀਰੋ ਜ਼ੀਰੋ ਪੰਜ। ਵੇਖੋ, ਆਹ ਵੇਖ ਲਓ ਵੀ ਖੇਤਾਂ ਦੇ ਵਿੱਚ ਵਿੱਚ ਖੜਾ ਮਕਬਰਾ, ਨਾਲ ਕਿਸੇ ਦੀ ਮੋਟਰ ਏ ਤੇ ਮੋਟਰ ਦੇ ਨਾਲ ਮਕਬਰਾ। ਆਹ ਕੰਬੀਨੇਸ਼ਨ ਮੈਂ ਪਹਿਲੀ ਵਾਰੀ ਵੇਖਿਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇੱਧਰ ਖੇਤਾਂ ਦੇ ਵਿੱਚ ਖੜੇ ਆਪਣਾ ਬੰਬੂ ਘਾਟ ਤੇ ਸਾਹਮਣੇ ਵੇਖੋ ਤੁਸੀਂ ਮਕਬਰੇ। ਸਰਹੰਦ ਉਸ ਸਮੇਂ ਜਿਵੇਂ ਮੁਗਲਾਂ ਦਾ ਇੱਕ ਵੱਡਾ ਕੇਂਦਰ ਸੀ ਕਹਿ ਲਓ ਜਿਵੇਂ, ਤੇ ਥਾਂ ਥਾਂ ਤੇ ਤੁਹਾਨੂੰ ਮਕਬਰੇ ਮਿਲਣਗੇ। ਆਹ ਵੇਖੋ ਇੱਧਰ, ਇਹਦੇ ਉੱਤੇ ਇੱਕ ਬੋਰਡ ਲੱਗਾ ਵੀ ਏ ਤੇ ਵੀਰ ਦੀ ਗੱਲ ਬਿਲਕੁਲ ਸਹੀ ਸੀ ਕਿ ਤਾਜ ਮਹਿਲ ਉਸ ਸਮੇਂ ਦਾ ਇਸ ਨੂੰ ਕਿਹਾ ਜਾ ਸਕਦਾ ਇੱਧਰ ਦਾ, ਸਰਹੰਦ ਦਾ ਦੂਜਾ ਤੀਜਾ ਤਾਜ ਮਹਿਲ ਕਹਿ ਲਈਏ। ਆਹ ਵੇਖੋ ਜੀ, ਇੱਧਰ ਵੇਖੋ, ਬੱਲੇ ਬੱਲੇ ਬੱਲੇ, ਅੰਡਰਗਰਾਉਂਡ ਸਾਰਾ ਕੰਮ ਕੀਤਾ ਵੀ ਹੈ। ਬਹੁਤ ਹਨੇਰੇ ਤੱਕ ਹੈ ਵੀ ਅੱਗੇ ਤੇ। ਉੱਤੇ ਜਾ ਕੇ ਵਿਖਾਨਾ ਤੁਹਾਨੂੰ ਪਹਿਲਾਂ ਮੈਂ। ਲਓ ਜੀ ਵਾਹ, ਆਹ ਜੇ ਖੰਡਰ ਹੋਈਆਂ ਇਮਾਰਤਾਂ ਬਈ, ਕਿਤੇ ਇਸ ਟਾਈਮ ਇੱਥੇ ਕੀ ਕੀ ਚੀਜ਼ਾਂ ਰੌਣਕਾਂ ਲੱਗਦੀਆਂ ਹੋਣੀਆਂ ਹੈ। ਕਿਵੇਂ ਇੱਥੇ ਖਲੋ ਕੇ ਵੇਖੀਏ ਨਾ, ਜਿਹੜੀ ਉਹ ਚੀਜ਼ ਏ ਆ ਬਿਲਕੁਲ ਐ ਸਿੱਧੀ ਨਹੀਂ ਹੈਗੀ, ਉੱਤੇ ਥੋੜ੍ਹੀ ਜਿਹੀ ਐ ਲੇਟਵੀਂ, ਮਤਲਬ ਮਗਰਲੇ ਪਾਸੇ ਨੂੰ ਝੁਕਾਅ ਜਿਹਾ ਬਣਿਆ ਇਹਦਾ। ਸਮੇਂ ਨਾਲ ਬਣ ਗਿਆ ਜਾਂ ਉਸ ਸਮੇਂ ਦਾ ਨਕਸ਼ਾ ਹੀ ਐਵੇਂ ਦਾ ਸੀ। ਇੱਥੇ ਪੜ੍ਹ ਲਈਏ ਵੀ ਜ਼ਰੂਰੀ ਸੂਚਨਾ ਕੀ ਦਿੱਤੀ ਇਹਨਾਂ ਨੇ। ਇਹ ਸਮਾਰਕ ਪੰਜਾਬ ਸਰਕਾਰ ਦੇ ਪ੍ਰਾਚੀਨ ਜਿਹੜੇ ਸਮਾਰਕਾਂ ਤੇ ਪੁਰਾਤਨ ਸਥਾਨਾਂ ਅਤੇ ਅਵਸ਼ੇਸ਼ਾਂ ਨਾਲ ਸੰਬੰਧਿਤ ਹੈ ਤੇ ਸੰਨ ਉੱਨੀ ਸੌ ਚੌਂਹਠ ਦੇ ਐਕਟ ਅਨੁਸਾਰ ਸੁਰੱਖਿਅਤ ਹੈ। ਵਾਹ ਜੀ ਵਾਹ, ਬਹੁਤ ਸੁਰੱਖਿਅਤ ਹੈ। ਜੇ ਕੋਈ ਵਿਅਕਤੀ ਇਸ ਸਮਾਰਕ ਨੂੰ ਕਿਸੇ ਤਰ੍ਹਾਂ ਵੀ ਨਾਸ ਕਰੇਗਾ, ਹਿਲਾਵੇਗਾ, ਖਰਾਬ ਕਰੇਗਾ, ਬਦਲੇਗਾ, ਵਿਗਾੜੇਗਾ ਜਾਂ ਹਾਨੀ ਪਹੁੰਚਾਏਗਾ, ਉਹ ਉਪਰੋਕਤ ਐਕਟ ਦੇ ਨਿਯਮਾਂ ਅਨੁਸਾਰ ਚਾਰ ਹਜ਼ਾਰ ਰੁਪਏ ਤੱਕ ਦੇ ਜੁਰਮਾਨੇ ਦਾ ਆ ਜਿਹੜਾ ਭਾਗੀ ਹੋਵੇਗਾ ਜੀ, ਜਾਂ ਤਿੰਨ ਮਹੀਨੇ ਤੱਕ ਕੈਦ ਤੇ ਜਾਂ ਫਿਰ ਦੋਵੇਂ ਸਜ਼ਾਵਾਂ ਦਾ ਭਾਗੀ ਹੋਵੇਗਾ। ਬਹੁਤ ਵਧੀਆ ਜੀ, ਚੰਗੀ ਚੀਜ਼ ਹੈ। ਕੋਈ ਬੰਦਾ ਇਸ ਨੂੰ ਨੁਕਸਾਨ ਪਹੁੰਚਾਏ ਨਾ ਪਹੁੰਚਾਏ, ਪਰ ਕੁਦਰਤੀ ਤੌਰ ਤੇ ਤੇ ਫਿਰ ਹੌਲੀ ਹੌਲੀ ਪਹੁੰਚੇਗਾ ਹੀ ਨਾ। ਇਹ ਚੂਨਾ ਵਗੈਰਾ ਮਿਲ ਕੇ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ ਤੇ ਇਹਨਾਂ ਨੇ ਹੌਲੀ ਹੌਲੀ ਫਿਰ ਆ ਕੇ ਘਟਣਾ ਹੁੰਦਾ। ਆਹ ਵਾਲਾ ਮਕਬਰਾ ਜਿੱਥੇ ਆਪਾਂ ਖੜ੍ਹੇ ਹਾਂ ਤੇ ਇੱਕ ਉਹ ਸਾਹਮਣੇ, ਉਸ ਵੀਰ ਨੇ ਆਪਾਂ ਨੂੰ ਦੱਸਿਆ ਸੀ ਵੀ ਇਹ ਚੇਲੇ ਤੇ ਸ਼ਾਗਿਰਦ ਦਾ ਮਕਬਰਾ ਹੈ। ਓ ਹੋ ਹੋ, ਮੈਂ ਤੇ ਬਹੁਤ ਨੇੜੇ ਆ ਗਿਆ ਸੀ ਵੀ ਮਾਖੀਓ। ਤੁਸੀਂ ਵੇਖੋ, ਇੱਥੇ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ, ਇਹਨਾਂ ਖੰਡਰਾਂ ਦੇ ਵਿੱਚ ਅੱਗੇ ਮਖਿਆਲ ਹੀ ਮਖਿਆਲ ਲੱਗੀ ਆ ਬਈ। ਕਿਤੇ ਹੋਰ ਹੀ ਨਾ ਮੂੰਹ ਸਜਾ ਕੇ ਤੁਰ ਜਾਈਏ, ਦੂਰ ਹੀ ਰਹਿਣਾ ਪੈਣਾ ਮਾੜਾ ਜਿਹਾ। ਆਲੇ ਉਲੇ ਬਣੇ ਨੇ ਇਸ ਤਰ੍ਹਾਂ। ਆਹ ਪਾਸਾ ਹੋ ਗਿਆ ਅੰਦਰ ਦਾ, ਵੇਖੋ ਪੂਰਾ ਯਾਨੀ ਕਿ ਧਿਆਨ ਰੱਖਿਆ ਜਾਂਦਾ ਸੀ ਹਵਾ ਕਿੱਧਰੋਂ ਆਉਣੀ ਹੈ, ਰੋਸ਼ਨੀ ਕਿੱਧਰੋਂ ਆਉਣੀ ਹੈ। ਪੂਰਾ ਯਾਨੀ ਕਿ ਆਰਕੀਟੈਕਟ ਉਸ ਸਮੇਂ ਦਾ ਵੇਖ ਲਓ ਇਸ ਤਰ੍ਹਾਂ ਬਣਾਇਆ ਗਿਆ ਸੀ। ਤੇ ਇਸ ਪਾਸੇ ਆਪਾਂ ਆਉਂਦੇ ਹਾਂ ਤੇ ਅੰਦਰ ਸਮਾਧ ਵੀ ਹੈ ਭਾਈ। ਤੇ ਆਹ ਵੇਖੋ ਵੀ ਇਸ ਕਿਲ੍ਹੇ ਦੇ ਅੰਦਰ ਨਾ ਆਹ ਚਾਰ ਸਮਾਧਾਂ ਵੀ ਬਣੀਆਂ ਹੋਈਆਂ ਨੇ। ਕੋਈ ਪੁਰਖਿਆਂ ਇਹਨਾਂ ਦੀਆਂ ਹੋਣਗੀਆਂ ਜਿਨ੍ਹਾਂ ਦਾ ਇਹ ਮਕਬਰਾ। ਤੇ ਉੱਤੇ ਹੁਣ ਜਿਵੇਂ ਬੋਲਾਂ ਆਵਾਜ਼ ਮੇਰੀ ਗੂੰਜਦੀ ਹੋਏਗੀ। ਇਸੇ ਤਰ੍ਹਾਂ ਉਹ ਵਾਲਾ ਮਕਬਰਾ, ਉੱਥੇ ਵੀ ਜਾ ਕੇ ਵੇਖ ਲੈਂਦੇ ਆ ਭਾਈ ਆਹੀ ਕੁਛ ਹੈ, ਕਿਵੇਂ ਹੈ। ਚਲੋ ਇਹ ਵੇਖ ਲਿਆ ਤੇ ਹੁਣ ਆਪਾਂ ਆਹ ਵੇਖੋ ਪੌੜੀਆਂ, ਇੱਕ ਉਹ ਪਰਲੇ ਪਾਸੇ ਤੇ ਇੱਕ ਇੱਧਰੋਂ, ਉੱਤੋਂ ਕੰਮ ਛੱਤਿਆ ਹੋਇਆ ਵੇਖੋ। ਹੂੰ ਜਾਣ ਦਾ ਰਸਤਾ ਇਸ ਪਾਸੇ। ਸੋ ਇਹ ਵੀ ਕਣਕਾਂ ਦੇ ਹਰੇ ਭਰੇ ਖੇਤ ਦੇ ਵਿੱਚ ਇੱਕ ਹੋਰ ਮਕਬਰਾ, ਉਹ ਗੁਰੂ ਦਾ ਸੀ ਤੇ ਇਹ ਚੇਲੇ ਦਾ ਮਕਬਰਾ। ਖਜੂਰਾਂ ਦੇ ਰੁੱਖ ਨਾਲ ਤੇ ਮੁਗਲਾਂ ਦੇ ਇਹ ਪੁਰਾਣੇ ਮਕਬਰੇ। ਉਸ ਉੱਚੀ ਯਾਨੀ ਕਿ ਜਿਹੜੀ ਉਹ ਚੋਟੀ ਹੈ, ਗੁੰਬਦ ਹੈ, ਉੱਥੇ ਜਾ ਕੇ ਵੀ ਸਭ ਨੇ ਆਪੋ ਆਪਣੇ ਜਿਹੜੇ ਸਲੋਗਨ ਨੇ, ਨਾਂ ਨੇ, ਉਹ ਲਿਖੇ ਨੇ।
ਉਹ ਮਹਿਲ ਜਿਹਾ ਵੇਖ ਕੇ ਐਵੇਂ ਲੱਗੇਗਾ ਜਿਵੇਂ ਆਪਾਂ ਜੈਪੁਰ ਵਾਲੇ ਪਾਸੇ ਫਿਰਨੇ ਹੁੰਨੇ ਆ, ਪਰ ਆਪਾਂ ਹੈਗੇ ਆ aam khas baag sirhind, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਆਓ ਤੁਹਾਨੂੰ ਇਹਦਾ ਇੱਕ ਗੇੜਾ ਜਿਹਾ ਲਵਾ ਦਿਆਂ। ਮੁਗਲਾਂ ਦੇ ਸਮੇਂ ਦਾ ਬਾਬਰ ਨੇ ਬਣਵਾਇਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਜਿਵੇਂ ਕਈ ਸ਼ੀਸ਼ ਮਹਿਲ, ਤਲਾਅ ਤਲੂ ਜੇ, ਸਰਦਖਾਨਾ, ਜਿਹੜੇ ਕਮਰੇ ਬਹੁਤ ਠੰਡੇ ਹੁੰਦੇ ਸੀ, ਉਹ ਅੱਗੋਂ ਫਿਰ ਜਹਾਂਗੀਰ, ਸ਼ਾਹਜਹਾਂ, ਉਹ ਇਹ ਸਾਰੇ ਕੰਮ ਫਿਰ ਕਰਦੇ ਰਹੇ, ਉਹਦੇ ਅੱਗੋਂ ਜਿਹੜੇ ਪੁੱਤ ਪਰੋਤਰੇ ਸੀ। ਲਓ ਜੀ, ਤੁਹਾਨੂੰ ਵਿਖਾਈਏ aam khas baag sirhind ਸ਼ਹਿਰ ਦੇ ਵਿੱਚ। ਇਹ ਬਾਗ ਮਤਲਬ ਮੁਗਲ ਕਾਲ ਦੇ ਸਮੇਂ ਦਾ। ਇਹਦੇ ਵਿੱਚ ਵੱਖ-ਵੱਖ ਹਮਾਮ, ਸ਼ੀਸ਼ ਮਹਿਲ ਤੇ ਖਾਸ ਕਰਕੇ ਜਿਹੜੇ ਕਮਰੇ ਸੀ ਠੰਡੇ ਰੱਖਣ ਲਈ ਉਸ ਸਮੇਂ ਮਤਲਬ ਏਸੀ ਉਸੀ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਹੈ। ਇਮਾਰਤਾਂ ਪੂਰੀ ਤਰ੍ਹਾਂ ਖੰਡਰ ਨੇ, ਲੇਕਿਨ ਉਸੇ ਤਰ੍ਹਾਂ ਹਲੇ ਬਣੀਆਂ ਹੋਈਆਂ ਨੇ। ਆ ਸਾਰੇ ਯਾਨੀ ਕਿ ਕਮਰੇ ਕਹਿ ਲਓ, ਚਾਰ ਦੀਵਾਰੀ ਕਹਿ ਲਓ। ਇਹ ਵੇਖੋ, ਬਹੁਤ ਵੱਡਾ ਇੱਕ ਤਲਾਅ ਟਾਈਪ ਕਹਿ ਸਕਣੇ ਆ ਉਸ ਸਮੇਂ ਦਾ। ਤੇ ਉਹ ਵਾਲੀ ਜਗ੍ਹਾ ਤੇ ਕਾਫੀ ਫਿਲਮਾਂ ਦੀਆਂ ਸ਼ੂਟਿੰਗਾਂ ਹੋਈਆਂ। ਸਰਤਾਜ ਦਾ ਜਿਹੜਾ ਗਾਣਾ ਹੈ ਨਾ ਸਰਦਾਰ ਜੀ, ਉਹ ਵੀ ਸ਼ੂਟ ਹੋਇਆ ਉੱਥੇ, ਗਿੱਪੀ ਗਰੇਵਾਲ ਦੀ ਮੂਵੀ। ਬਾਕੀ ਹੋਰ ਤੁਹਾਨੂੰ ਪਤਾ ਹੋਣਾ ਕਈ ਕੁਛ ਇੱਥੇ ਸ਼ੂਟਿੰਗ ਚੱਲਦੀ ਆ, ਪ੍ਰੀ ਵੈਡਿੰਗ ਹੁੰਦੀ ਆ, ਪੋਸਟ ਵੈਡਿੰਗ, ਸਭ ਕੁਝ ਚੱਲਦਾ ਇੱਥੇ। ਸ਼ੁਰੂ ਕਰਾਇਆ ਸੀ ਬਾਬਰ ਨੇ ਤੇ ਅੱਗੋਂ ਫਿਰ ਜਹਾਂਗੀਰ ਤੇ ਸ਼ਾਹਜਹਾਂ ਤੱਕ ਵੀ ਕਹਿੰਦੇ ਕਿਸੇ ਨੇ ਕੁਝ ਬਣਾਤਾ ਇੱਥੇ, ਕਿਸੇ ਨੇ ਕੁਝ ਬਣਾਤਾ, ਵੀ ਸਾਡੇ ਜਿਹੜੇ ਰਿਸ਼ਤੇਦਾਰ ਦਿੱਲੀਓਂ ਲਾਹੌਰੋਂ ਆਉਣਗੇ ਤੇ ਉਹ ਇੱਥੇ ਰਾਹ 'ਚ ਠਹਿਰ ਸਕਣ, ਤਾਂ ਬਣਵਾਇਆ ਸੀ। ਇਹਦੇ ਪਰਲੇ ਪਾਸੇ ਲੈ ਕੇ ਚੱਲਦਾ। ਆਹ ਸਾਰਾ ਵੱਡਾ ਸਾਰਾ ਤਲਾਅ ਆ ਜੀ, ਤੇ ਇਹਦੇ ਸਾਹਮਣੇ ਜਹਾਂਗੀਰ ਨੇ ਕਹਿੰਦੇ ਇੱਥੇ ਆ ਸ਼ੀਸ਼ ਮਹਿਲ ਬਣਵਾਇਆ ਸੀ। ਇਹ ਉਹਦੇ ਸਮੇਂ ਦਾ। ਅੰਦਰ ਤੇ ਨਹੀਂ ਖੋਲ੍ਹਿਆ ਜਾਂਦਾ, ਤੇ ਕਈ ਕਹਿੰਦੇ ਬੱਤੀ ਕੋਈ ਤਲਾਵਾਂ ਤੋਂ ਪਾਣੀ ਪੂਣੀ ਇਕੱਠਾ ਹੋ ਕੇ ਇਸ ਪਾਸੇ ਆਉਂਦਾ ਸੀ। ਵੇਖ ਲੈ, ਉਹਨਾਂ ਸਮਿਆਂ ਦੀ ਗੱਲ ਹੈ। ਸੈਂਕੜੇ ਕਿੱਲਿਆਂ ਦੇ ਵਿੱਚ ਫੈਲਿਆ ਇਹ। ਇੱਥੇ ਕਿਤੇ ਰਾਜਿਆਂ ਦੇ ਨਾਂ ਗੂੰਜਦੇ ਹੁੰਦੇ ਸੀ ਤੇ ਅੱਜ ਵੇਖ ਲਓ ਭਾਈ ਖੰਡਰ ਬਣੇ ਨੇ। ਮੁਗਲ ਆਰਕੀਟੈਕਟ ਦੀ ਆਪਣੀ ਇੱਕ ਵਿਲੱਖਣ ਥਾਂ ਹੈਗੀ ਏ ਆ ਇਮਾਰਤਾਂ ਵਗੈਰਾ ਬਣਾਉਣ 'ਚ, ਦਰਵਾਜ਼ੇ ਕਹਿ ਲਓ, ਕੁਛ ਕਹਿ ਲਓ। ਆ ਵੀ ਸਾਰੇ ਇਦਾਂ ਕਮਰੇ ਕੁਮਰੇ ਜੇ, ਚਾਰ ਦੀਵਾਰੀਆਂ ਕਹਿ ਲਓ, ਪਰਕਰਮਾ ਜੀ ਹੁੰਦੀ ਆ ਤੇ ਵਿੱਚ ਗੁਫਾਵਾਂ ਵਗੈਰਾ ਵੀ ਬਣੀਆਂ ਅੰਡਰਗਰਾਉਂਡ ਨਾ, ਜਿਵੇਂ ਆਪਾਂ ਪਰਲੇ ਪਾਸੇ ਜਾਣਾ ਤੇ ਰਾਹ ਰੂਹ ਜੇ ਵਿੱਚੋਂ ਹੀ ਜਾਂਦੇ ਇਹਦੇ ਸਾਰੇ। ਇਹਦੇ ਅੰਦਰ ਆਉਣ ਦੀ ਕੋਈ ਟਿਕਟ ਨਹੀਂ ਜੇ, ਬਿਲਕੁਲ ਫ੍ਰੀ ਜੇ। ਦੇਖ ਐਵੇਂ ਲੱਗਦੀ ਹੈ ਜਿਵੇਂ ਜੈਪੁਰ ਦੇ ਵਿੱਚ ਫਿਰਨੇ ਹੁੰਨੇ ਆਪਾਂ, ਲੇਕਿਨ ਹੈਗੇ ਆ ਆਪਾਂ aam khas baag sirhind, ਜ਼ਿਲ੍ਹਾ ਫਤਿਹਗੜ੍ਹ। ਝਾਕਾ ਵਧੀਆ, ਸ਼ਾਮ ਦਾ ਵੇਲਾ ਤੇ ਉਹ ਵੇਖ ਲੈ ਸੂਰਜ ਕਿਵੇਂ ਰੁੱਖ ਚੋਂ ਝਾਤੀਆਂ ਮਾਰਦਾ ਹੈ।
ਲੈ ਵੀ ਇਸ ਪਾਸੇ ਦੇਖੀਏ ਕੀ ਆ ਅੱਗੇ। ਬੱਲੇ ਓਏ ਬੱਲੇ, ਇੱਧਰ ਤੇ ਕੋਈ ਜੀ ਜਿੱਤਰੋ ਨਹੀਂ ਜੇ ਭਾਈ। ਉੱਥੋਂ ਲੈ ਕੇ ਆ ਸਾਰਾ ਤਲਾਅ ਜਿਹਾ ਵੇਖ ਲਓ ਤੁਸੀਂ ਸਾਰਾ, ਤੇ ਪਰਲੇ ਪਾਸੇ ਲੈ ਕੇ ਚੱਲਦਾ ਹੁਣ। ਲੈ ਹੁਣ ਆਪਾਂ ਆਹ ਵਾਲੇ ਚਿੱਟੀ ਜੀ ਇਮਾਰਤ ਦੇ ਪਰਲੇ ਪਾਸੇ ਜਾਂਦੇ ਆ। ਉੱਥੇ ਮਤਲਬ ਜੋ ਬਾਗ ਆਪਾਂ ਜਿਵੇਂ ਕਹਿ ਦਈਏ, ਬੂਟੇ ਬਾਟੇ ਲੱਗੇ ਤੇ ਖੂਹ ਖਾ ਜੇ ਪੁਰਾਣੀਆਂ ਇਮਾਰਤਾਂ, ਬਿਲਡਿੰਗ ਸਾਰੀ। ਦਿਲਜੀਤ ਦੇ ਗਾਣੇ ਦੀ ਇੱਕ ਸ਼ੂਟਿੰਗ ਹੋਈ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਹ ਇੱਕ ਖੂਹ ਹੈ, ਡੂੰਘਾ ਕਿੰਨਾ ਕੁ ਹੈ ਇਹ ਪਤਾ ਲਾ ਲੈਨੇ ਆਪਾਂ। ਓ ਹੋ ਹੋ, ਵਾਹ ਵਾਹ ਇਹ ਭਾਈ। ਚੱਲ ਦਰਵਾਜ਼ਿਆਂ ਦੇ ਡਿਜ਼ਾਈਨ ਨਮੂਨੇ ਵੇਖ ਲਓ। ਹੁਣ ਆਪਾਂ ਇਸ ਬੂਹੇ ਥਾਣੀ ਅੱਗੇ ਲੰਘ ਚਲੀਏ। ਸਤਿ ਸ਼੍ਰੀ ਅਕਾਲ ਜੀ। ਇੱਧਰ ਵੇਖੋਗੇ ਮੋਰ ਕੂਕਦੇ ਬਾਗਾਂ ਦੇ ਵਿੱਚ। ਆਹ ਹੋ ਗਈ ਬਿਲਡਿੰਗ ਸਾਰੀ ਤੇ ਇਸ ਪਾਸੇ ਕੂਕਦੇ ਪਏ ਨੇ ਮੋਰ। ਉਹ ਵੇਖ, ਇਹ ਤੁਹਾਨੂੰ ਅਗਰ ਨੇੜੇ ਕਰਕੇ ਵਿਖਾਵਾਂ, ਉਹ ਦੇਖ ਹੈ, ਇੱਧਰ ਵੀ ਹੈ ਜੇ ਇੱਕ, ਜੇ ਨੇੜੇ ਜਾਣ ਦਿੱਤਾ ਤੇ ਵੇਖਾਂ, ਜੇ ਮੇਰੇ ਨੇੜੇ ਜਾਣ ਤੱਕ ਨਾ ਭੱਜਿਆ ਤੇ, ਲੇਕਿਨ ਉਹ ਤੇ ਡਾਂਡੇ ਮਿੰਡੇ ਹੋ ਗਿਆ ਭਾਈ। ਆਹ ਵਾਲਾ ਸੀਨ ਬਹੁਤ ਵਧੀਆ ਇਸ ਬਾਗ ਦਾ। ਅੰਬਾਂ ਦੇ ਬੂਟੇ ਲੱਗੇ ਨੇ ਜ਼ਿਆਦਾਤਰ ਤੇ ਅੱਗੇ ਕੁਝ ਹੋਰ ਇਮਾਰਤਾਂ ਹੈਗੀਆਂ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਇੱਥੇ ਪਹਿਲਾਂ ਵੀ ਕਈ ਵਾਰੀ ਆਏ ਆ, ਦੁਪਹਿਰੇ ਵੀ ਆ ਕੇ ਬਹਿ ਜੀਦਾ ਹੁੰਦਾ ਸੀ ਜਦੋਂ ਯਾਰ ਸਾਡਾ ਕੈਨੇਡਾ ਨਹੀਂ ਸੀ ਗਿਆ, ਸਰਹੰਦ ਵਾਲਾ ਬਾਈ ਆਪਣਾ। ਤੇ ਲੈ ਵੀ ਆ ਵੀ ਕੰਧ ਕਈ ਗਾਣਿਆਂ ਫਿਲਮਾਂ ਚ ਆਈ ਹੋਈ ਹੈ। ਤੇ ਇਸ ਪਾਸੇ ਆਪਣਾ ਸਾਰਾ ਜਿਹੜਾ ਬਾਗ ਰਹਿ ਗਿਆ ਤੇ ਅੱਗੇ ਤੁਹਾਨੂੰ ਆਹ ਉੱਥੇ ਲੈ ਕੇ ਜਾਣਾ। ਥੋੜਾ ਜਿਹਾ ਨਾ ਡਿੰਗਾ ਟੇਢਾ ਜਿਹਾ ਵਿਊ ਆ, ਉੱਥੇ ਇੱਕ ਖੂਹ ਹੈ ਤੇ ਉਹ ਥੋੜਾ ਜਿਹਾ ਹੋਰ ਤਰੀਕੇ ਘੁੰਮਣ ਘੇਰੀਆਂ ਜਿਹੀਆਂ ਹੈਗੀਆਂ ਉੱਥੇ। ਤੇ ਆਹ ਸਾਹਮਣੇ ਵਾਲੀ ਬਿਲਡਿੰਗ ਦਿਲਜੀਤ ਦੋਸਾਂਝ ਦਾ ਜਦੋਂ ਸਿੰਘ is king ਆਈ ਸੀ, ਉਹ ਇੱਕ ਗਾਣਾ ਪੱਗਾਂ ਬੰਨ੍ਹ ਕੇ ਸਾਰਾ ਇੱਥੇ ਸੀ। ਰਵਿੰਦਰ ਗਰੇਵਾਲ ਉਹਨਾਂ ਦਾ ਜਿਹੜਾ ਸ਼ਹੀਦ ਭਗਤ ਸਿੰਘ ਵਾਲਾ ਗਾਣਾ ਇੱਕ ਇੱਥੇ ਸ਼ੂਟ ਹੋਇਆ, ਬਾਕੀ ਹੋਰ ਵੀ ਬੜੇ। ਤੇ ਆਹ ਇੱਥੇ ਤਲਾਅ ਤਲੂ ਜਿਹੇ ਬਣੇ ਨੇ ਤੇ ਇਹਨਾਂ ਚੀਜ਼ਾਂ ਦਾ ਮੈਂ ਤੁਹਾਨੂੰ ਵਿਖਾਉਣਾ ਸੀ ਵੀ ਜਿਵੇਂ ਨਾ ਥੋੜਾ ਜਿਹਾ ਉਹ ਲੱਗਦਾ ਵੀ ਸਿੰਧੂ ਘਾਟੀ ਦੀ ਸੱਭਿਅਤਾ ਵਾਲਾ ਨਮੂਨਾ, ਲੇਕਿਨ ਹੈ ਨਹੀਂ ਵੈਸੇ ਉਹ। ਪਰ ਆਹ ਵੇਖੋ ਵੀ ਇਹਨਾਂ ਦਾ ਮਤਲਬ ਕੁਝ ਪਤਾ ਨਹੀਂ ਲੱਗ ਰਿਹਾ ਵੀ ਆਹ ਕੀ ਚੀਜ਼ ਹੋ ਸਕਦੀ ਏ। ਇਹ ਕੋਈ ਪਾਣੀ ਹੋਏਗਾ ਇਹਦੇ 'ਚ ਜਾਂ ਕੋਈ ਕੀ ਲਾਏ ਨੇ ਹੈ। ਤੇ ਇੱਕ ਆਹ ਵੇਖ ਲਓ ਨਮੂਨਾ ਖੂਹ ਦਾ, ਖੂਹ ਦਾ ਤੇ ਨਹੀਂ ਹੋਰ ਕੁਛ ਹੀ ਹੈ। ਵੇਖ ਲਾ ਇੱਥੇ ਕਦੇ ਰਾਜੇ ਰਜਵਾੜੇ ਹੁੰਦੇ ਹੋਣੇ ਹਨਾ, ਰੌਣਕਾਂ ਲੱਗੀਆਂ ਹੋਣੀਆਂ ਕਿ ਮੁਗਲਾਂ ਦਾ ਭਾਈ ਉਹ ਹੈ, ਰਾਜ ਦਰਬਾਰ ਲੱਗੇ ਨੇ ਸਾਰੇ। ਆਹ ਪਤਾ ਨਹੀਂ ਵੀ ਇੱਕ ਪਾਸੇ ਝੁਕ ਗਿਆ ਜਾਂ ਫਿਰ ਸ਼ੁਰੂ ਤੋਂ ਹੀ ਐਵੇਂ ਸੀ, ਝੁਕਿਆ ਹੀ ਲੱਗਦਾ ਮੈਨੂੰ ਤੇ, ਪਰ ਤੇੜ ਤੁੜ ਤੇ ਆਈ ਨਹੀਂ ਕਿਤੇ। ਤੇ ਇਹ ਇੱਕ ਤਰ੍ਹਾਂ ਦੀ ਡਿਊੜੀ ਟਾਈਪ ਜੀ ਹੈ। ਵੀ ਆਹ ਵੇਖ ਲੈ ਵੀ ਇੱਟਾਂ ਕਿਹੜੇ ਸਮੇਂ ਦੀਆਂ ਨੇ। ਇਹਦੇ ਵਿੱਚ ਵੀ ਰਾਹ ਅੱਗੇ ਹੈਗਾ, ਆਲੇ ਉਲੇ ਜੇ ਬਣੇ। ਤੇ ਇੱਧਰ ਹੇਠਾਂ ਆ ਕੇ ਵੇਖ ਲਓ। <laughs> ਤੇ ਇੱਥੇ ਫਿਰ ਅੱਗੇ ਹਨੇਰਾ, ਹਨੇਰਾ ਹੋਣ ਤੋਂ ਬਾਅਦ ਇੱਥੇ ਵੀ ਇੱਕ ਖੂਹ ਖਾ ਜਿਹਾ ਹੈਗਾ ਤੇ ਇੱਧਰ ਨੂੰ ਭਾਵੇਂ ਨਿਕਲ ਜਾਓ। ਉੱਤੋਂ ਖਾਲੀ ਹੋਈ ਹੈ ਅਜੇ ਸਾਰਾ। ਕਿਆ ਹਿਸਾਬ ਕਿਤਾਬ ਸੀ। ਤੇ ਆਹ ਵੇਖ ਲਿਆ ਵੀ ਕਿਵੇਂ ਕਾਂਟੇ ਮਾਟੇ ਪਾ ਕੇ ਡਿਜ਼ਾਈਨ ਬਣਾਏ ਨੇ ਉਸ ਸਮੇਂ, ਤੇ ਥੋੜਾ ਬਹੁਤਾ ਵਿੱਚ ਰੈਨੋਵੇਟ ਕੀਤਾ। ਆਹ ਇੱਕ ਬਹੁਤ ਵੱਡਾ ਖੂਹ ਉਸ ਸਮੇਂ ਦਾ ਭਾਈ ਹਨਾ। ਸੋ ਇਹ ਸਾਰਾ ਖੰਡਰ ਇਮਾਰਤਾਂ ਐਵੇਂ ਦੀਆਂ। ਲੈ ਵੀ ਇੱਧਰ ਦਿਖਾਈ ਨਹੀਂ ਕੁਛ ਦੇ ਰਿਹਾ। ਇੱਧਰਲੇ ਪਾਸੇ ਸਰਹੰਦ ਸ਼ਹਿਰ ਆ ਗਿਆ। ਜੇ ਤੁਹਾਡਾ ਕਦੇ ਮਨ ਬਣੇ ਵੀ ਆ ਕੇ ਇੱਥੇ ਬਹਿਣਾ ਪਿਕਨਿਕ ਤੌਰ ਤੇ, ਹੋਰ ਤੇ ਜਿਵੇਂ ਜਿਵੇਂ ਵੇਖਣ ਵਾਲੇ ਦੀ ਅੱਖ ਹੈ ਭਾਈ, ਉਹਨੂੰ ਆਪਣੇ ਮਤਲਬ ਦੀਆਂ ਚੀਜ਼ਾਂ ਫਿਰ ਵਿਖਾਈ ਦੇਈ ਜਾਂਦੀਆਂ ਨੇ। ਖੰਡਰ ਤੇ ਬੋਲਦੇ ਨੇ ਇਤਿਹਾਸ ਤੇ ਇਤਿਹਾਸ ਦੀ ਗਾਥਾ। ਸੋ ਇਹ ਸੀ ਇੱਕ ਝਾਕਾ ਨਿੱਕਾ ਜਿਹਾ aam khas baag ਦਾ, ਤੇ ਹੁਣ ਆਪਾਂ ਚੱਲੀਏ ਅੱਗੇ। Aam khas baag ਤੇ ਬੜੀ ਵਾਰੀ ਆਏ ਆ, ਇਸ ਪਾਸੇ ਨਿਕਲੇ ਧਿਆਨ ਮਾਰਿਆ। Aam Khas Bagh heritage resort, Shahjahan restaurant, ਤੇ ਉਧਰ ਹੈਗਾ ਜੇ ਵਿਵਾਹ ਬੈਂਕੁਏਟ। ਵਾਹ ਜੀ ਵਾਹ, ਇਹ ਵੀ ਕੰਮ ਚੱਲ ਰਿਹਾ ਵਧੀਆ ਹੈ। ਲੈ ਵੀ ਫਤਿਹਗੜ੍ਹ ਸਾਹਿਬ ਵਾਲਿਓ, ਆਇਆ ਬਾਗਬਾਨੀ ਵਿਭਾਗ ਪੰਜਾਬ ਦਾ, ਇੱਥੇ ਆਇਆ ਕਰੋ, ਸਕੀਮਾਂ ਸਕੂਮਾਂ ਪਤਾ ਲੱਗਦੀਆਂ। ਠੀਕ ਹੈ, ਹੇਠਲੇ ਬੋਰਡ ਦੀ ਗੱਲ ਕਰਨਾ, ਕਿਤੇ ਲਾਲ ਵਾਲੇ ਪਾਸੇ ਧਿਆਨ ਮਾਰੀ ਜਾਓ।